ਨਹੀਂ ਨਹੀਂ, ਮੰਗਾਇਆ ਮੁੜ ਕੇ ਮੈਂ ਦਿੰਦਾ ਨਹੀਂ।
ਚਾਹ ਗਰਮ ਕਰ ਦੇ, ਚਾਹ ਚੰਗਾ, ਚਾਹ ਗਰਮ ਕਰ ਦੇ ਜਿੰਦਰ।
ਆਹੋ।
ਬਾਬਾ ਜੀ।
ਮੇਲੇ ਬਾਰੇ ਗੱਲ ਕਰਨਾ ਬਾਬਾ ਜੀ ਇੱਧਰ। ਮੈਂ
ਆਈਡੀ ਲਿਆ।
ਮੈਂ ਦੇ ਦੇ ਬਾਬਾ ਜੀ ਨੂੰ, ਮੈਕ ਚੱਲਦਾ ਵਾ।
ਮਾਈਕ ਦੇ ਦਿਓ।
ਹੈਗਾ ਤੇਰੇ ਕੋਲ?
ਮੈਂ
ਹਾਂ, ਮੈਕ ਚ ਬੋਲ।
ਚੱਲਦਾ ਹੀ ਚੱਲਦਾ ਅੱਛਾ ਅੱਛਾ ਦੇ
ਤੇ ਲਾਲ ਜੀ।
ਨਹੀਂ ਨਹੀਂ, ਉਧਰ ਚੱਲਦਾ ਬਸ।
ਨਹੀਂ, ਤੇਰੇ ਵਾਲਾ ਮੈਕ ਫੜਾ।
ਇਹ ਵੀ ਨਾਲ ਹੀ ਲਾਉਣਾ ਜੀ, ਬਸ ਇਹ ਇਹਦੇ ਚ ਬੋਲ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ,
ਆਵਾਜ਼ ਕਰੋ ਜੀ।
ਆਓ ਸਭ ਤੋਂ ਪਹਿਲਾਂ ਗੁਰੂ ਦਾ ਦਿੱਤਾ ਹੋਇਆ ਪਿਆਰਾ ਇੱਕ ਜੈਕਾਰਾ ਬੋਲੀਏ। ਸੋ ਸਾਰੀਆਂ ਸੰਗਤਾਂ ਨੇ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਜੈਕਾਰਾ ਬੋਲਣਾ। ਸੋ ਆਓ ਪਿਆਰੀ ਸਾਧ ਸੰਗਤ ਜੀਓ, ਜੈਕਾਰਾ ਲਈਏ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਪੂਰਨ ਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਤੀਰਥ ਭਗਵਾਨ ਕੀ ਜੈ। ਸਰਬਤ ਸਾਧ ਸੰਗਤ ਕੀ ਜੈ ਹੋ।
ਸੋ ਗੁਰੂ ਪਿਆਰੇ ਸਾਧ ਸੰਗਤ ਜੀਓ, ਆਪ ਸਭ ਸੰਗਤਾਂ ਬਹੁਤ ਹੀ ਵਡਭਾਗੀ ਹੋ ਜਿਨ੍ਹਾਂ ਨੇ ਅੱਜ ਪਿੰਡ ਨਥਾਣਾ, ਜ਼ਿਲ੍ਹਾ ਬਠਿੰਡਾ, ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਪਰਮ ਜੋਤ, ਸਤਿਗੁਰੂ ਪੂਰਨਨਾਥ ਮਹਾਰਾਜ ਜੀ ਉਹਨਾਂ ਦੀ ਜੋਤ, ਧੰਨ ਧੰਨ ਸਤਿਗੁਰੂ ਗੁਰੂ ਗਿਰਧਾਰੀ ਨਾਥ ਮਹਾਰਾਜ, ਜੋ ਕਿ ਆਪ ਜੀ ਦੇ ਨਗਰ ਵਿੱਚ ਸਭ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ। ਮੈਂ ਇੱਕ ਸੰਗਤਾਂ ਕੋਲੋਂ ਬੇਨਤੀ ਪੁੱਛਣੀ ਹੈ ਕਿ ਸਾਰੀਆਂ ਸੰਗਤਾਂ ਨੇ, ਜਿੰਨੀਆਂ ਸੰਗਤਾਂ ਮੇਰੀਆਂ ਭੈਣਾਂ ਵੀਰ ਬੈਠੇ ਆ, ਸਾਰਿਆਂ ਨੇ ਦਰਸ਼ਨ ਕੀਤੇ? ਸਾਰੇ ਹੱਥ ਖੜੇ ਕਰਕੇ ਦੱਸੋ ਜਿਨ੍ਹਾਂ ਜਿਨ੍ਹਾਂ ਨੇ ਸਤਿਗੁਰਾਂ ਦੇ ਦਰਸ਼ਨ ਕੀਤੇ ਆ। ਸੋ ਆਪ ਜੀ ਬਹੁਤ ਵਡਭਾਗੀ ਹੋ ਜਿਨ੍ਹਾਂ ਨੇ ਦਰਸ਼ਨ ਕੀਤੇ ਆ। ਗੁਰਬਾਣੀ ਦਾ ਵਿਚਾਰ ਹੈ ਕਿ ਦਰਸ਼ਨ ਜਿਹੜੇ ਹੈਗੇ ਆ, ਇਹ ਅਸੀਂ ਅੰਦਰੋਂ ਕਰਨੇ ਆਪਣੇ ਸੱਚੇ ਹਿਰਦੇ ਵੱਲੋਂ, ਨਾ ਕਿ ਅਸੀਂ ਦਰਸ਼ਨ ਕੀਤੇ ਤੇ ਭੁੱਲ ਗਏ। ਅਸੀਂ ਉਹ ਦਰਸ਼ਨ ਕਰਨੇ ਆ ਜੋ ਜਨਮ ਜਨਮ ਤੱਕ ਸਾਡੇ ਨਾਲ ਅਸ਼ੀਰਵਾਦ ਲੈਂਦੇ ਰਹੀਏ, ਉਹ ਅਸੀਂ ਦਰਸ਼ਨ ਕਰਨੇ ਆ। ਬਾਣੀ ਵਿੱਚ ਲਿਖਿਆ ਹੈ, ਆਗ ਲਗੀ ਸੰਸਾਰ ਮੇ ਝਰ ਝਰ ਗਿਰਤ ਅੰਗਾਰ, ਸੰਤ ਨ ਹੋਤੇ ਜਗਤ ਮੇ ਜਲ ਮਰਤਾ ਸੰਸਾਰ। ਕਿਉਂ ਦੇਖੋ ਅੱਜ ਕਿੰਨੀ ਕੁ ਦੁਨੀਆ ਇੱਥੇ ਆਈ ਹੈ, ਕਿੰਨੀਆਂ ਸੰਗਤਾਂ ਆਈਆਂ, ਪਰ ਅਸੀਂ ਸੰਤਾਂ ਦੀ ਉਡੀਕ ਵਿੱਚ ਬੈਠੇ ਹਾਂ ਕਿ ਕਦੋਂ ਕਿ ਸੰਤ ਆਉਣਗੇ ਔਰ ਅਸੀਂ ਕਦੋਂ ਦਰਸ਼ਨ ਕਰਾਂਗੇ। ਸੋ ਕਿਉਂਕਿ ਸੰਤਾਂ ਦੀ ਬਹੁਤ ਮਹਿਮਾ ਮਹਾਨ ਹੈ, ਬਾਣੀ ਵਿੱਚ ਲਿਖਿਆ, ਇਹ ਸੰਤਾਂ ਦੇ ਚੋਜ ਨੇ, ਇਹ ਸੰਤਾਂ ਦੇ ਮਾਨ, ਜੋ ਕੁਝ ਕਹਿੰਦੇ ਸੰਤ ਨੇ ਉਹ ਮੰਨ ਲੈਂਦਾ ਭਗਵਾਨ। ਸੋ ਭਾਈ ਬਹੁਤ ਵਡਭਾਗੀ ਕਰਮਾਂ ਭਾਗਾਂ ਵਾਲੇ ਹੋ ਜੋ ਅੱਜ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰ ਰਹੇ ਹੋ। ਸੋ ਦੂਸਰੀ ਗੱਲ ਇਹ ਹੈ ਕਿ ਜਿਵੇਂ ਸਾਡੇ ਕੀ ਨਾਮ ਗੁਰਪ੍ਰੀਤ ਸਿੰਘ ਜੀ, ਉਹਨਾਂ ਦੇ ਪਿਤਾ ਜੀ
ਗੁਰਪ੍ਰੀਤ ਸਿੰਘ ਜੀ, ਸੁਖਦੇਵ ਸਿੰਘ ਜੀ,
ਸੁਖਦੇਵ ਸਿੰਘ ਜੀ, ਜੋ ਕਿ ਬਹੁਤ ਸਾਲਾਂ ਤੋਂ ਦਰਬਾਰ ਨਾਲ ਜੁੜੇ ਹੋਏ ਸੀ ਅਤੇ ਉਹਨਾਂ ਨੇ ਆਪਣੇ ਬੇਟਿਆਂ ਨੂੰ, ਆਪਣੇ ਨਗਰ ਨੂੰ ਵਾਲਮੀਕ ਤੀਰਥ ਗੁਰੂ ਗਿਆਨਨਾਥ ਆਸ਼ਰਮ ਨਾਲ ਜੋੜਿਆ। ਸੋ ਇਹ ਵੀ ਪਰਿਵਾਰ ਬਹੁਤ ਵਡਭਾਗੀ ਹੈ। ਸੋ ਅੱਜ ਜੋ ਆਪਾਂ ਜੇ ਸੰਬੰਧ ਵਿੱਚ ਬੈਠੇ ਆ, ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਆਪ ਜੀ ਨੂੰ ਜਾਣੂ ਕਰਵਾਈਏ ਕਿ ਜਿਸ ਟਾਈਮ ਤੀਰਥ ਗੁਲਾਮ ਸੀ, ਸਤਿਗੁਰਾਂ ਨੇ ਬਾਰਾਂ ਸਾਲ ਤਪੱਸਿਆ ਕਰਕੇ ਪੰਤਾਲੀ ਸਾਧੂਆਂ ਸਮੇਤ ਇੱਕੀ ਨਵੰਬਰ ਉੱਨੀ ਸੌ ਛਿਆਹਠ ਨੂੰ ਜੇਲ੍ਹ ਯਾਤਰਾ ਕੀਤੀ। ਕਿਹਨਾਂ ਵਾਸਤੇ ਕੀਤੀ? ਸਾਡੀ ਕੌਮ ਵਾਸਤੇ, ਸਾਡੇ ਸਮਾਜ ਵਾਸਤੇ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਉੱਨੀ ਸੌ ਚਾਲੀ ਦੇ ਵਿੱਚ ਸਾਨੂੰ ਸਰੋਵਰ ਤੇ ਇਸ਼ਨਾਨ ਕਰਨ ਦਾ ਅਧਿਕਾਰ ਨਹੀਂ ਸੀ, ਅਸੀਂ ਪਾਣੀ ਨਹੀਂ ਸੀ ਪੀ ਸਕਦੇ। ਸੋ ਸਤਿਗੁਰ ਗਿਆਨਨਾਥ ਮਹਾਰਾਜ ਜੀ ਨੇ ਇਹ ਜਿਹੜੀਆਂ ਸਾਡੇ ਪੈਰਾਂ 'ਚ ਜੰਜੀਰਾਂ ਸੀਗੀਆਂ, ਉੱਨੀ ਸੌ ਛਿਆਹਠ ਤੋਂ ਲੈ ਕੇ ਉੱਨੀ ਸੌ ਸਤਾਹਠ ਤੱਕ ਇਕਿਆਸੀ ਦਿਨ ਜੇਲ੍ਹ ਵਿੱਚ ਪੰਤਾਲੀ ਸਾਧੂਆਂ ਸਮੇਤ ਰਹੇ ਆ। ਸਰਕਾਰਾਂ ਚੁੱਕੀਆਂ, ਤੀਰਥ ਆਜ਼ਾਦ ਕਰਵਾਇਆ ਸਾਹਿਬ ਸ੍ਰੀ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਨੇ। ਉਦੋਂ ਤੋਂ ਲੈ ਕੇ ਅੱਜ ਤੱਕ ਇਹ ਹਰ ਸਾਲ ਮੇਲਾ ਦਸ ਫਰਵਰੀ ਦਾ, ਇਹ ਮੇਲਾ ਦਸ ਫਰਵਰੀ ਦਾ ਹਰ ਸਾਲ ਪਿਆਰਾ ਆਉਂਦਾ ਹੈ। ਇਹ ਬੀਤੀਆਂ ਹੋਈਆਂ ਯਾਦਾਂ ਦਾ ਦਿਨ ਮੁੜ ਕੇ ਯਾਦ ਕਰਾਉਂਦਾ ਹੈ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌ ਦਸ ਫਰਵਰੀ ਨੂੰ ਸਾਰੀਆਂ ਸੰਗਤਾਂ ਸ਼ਰਧਾ ਪੂਰਵਕ ਸਾਧੂ ਸਮਾਜ ਇਹ ਦਿਨ ਮਨਾ ਰਹੀਆਂ ਹਨ। ਸੋ ਮੈਂ ਪਿੰਡ ਦੀਆਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਅੱਠ ਤਰੀਕ ਅੱਠ ਫਰਵਰੀ ਨੂੰ ਸ਼ਾਮ ਨੂੰ ਸਾਰੀਆਂ ਸੰਗਤਾਂ ਨੇ ਤੀਰਥ ਤੇ ਪਹੁੰਚਣਾ, ਕਿਉਂਕਿ ਜੇ ਆਪਾਂ ਨੌ ਨੂੰ ਪਹੁੰਚਦੇ ਹਾਂ ਨਾ ਤੇ ਆਪਾਂ ਨੂੰ ਇੱਥੇ ਬਾਰਾਂ ਇੱਕ ਵੱਜ ਸਕਦਾ। ਸੋ ਸਾਰੀਆਂ ਸੰਗਤਾਂ ਅੱਠ ਤਰੀਕ ਨੂੰ ਪਹੁੰਚਣ ਤੇ ਨੌ ਗਿਆਰਾਂ ਤਰੀਕ ਗਿਆਰਾਂ ਵਜੇ, ਨੌ ਤਰੀਕ ਗਿਆਰਾਂ ਵਜੇ ਸ਼ੋਭਾ ਯਾਤਰਾ ਸਾਰੇ ਅੰਮ੍ਰਿਤ ਅੰਮ੍ਰਿਤਸਰ ਵਿੱਚ ਸ਼ੋਭਾ ਹੋਣੀ ਹੈ। ਸੋ ਸਾਰੀਆਂ ਸੰਗਤਾਂ ਨੂੰ ਮੈਂ ਫਿਰ ਦੁਬਾਰਾ ਬੇਨਤੀ ਕਰੂੰਗਾ ਕਿ ਅੱਠ ਤਰੀਕ ਨੂੰ ਪਹੁੰਚ ਕੇ ਦਰਬਾਰ ਤੇ ਹਾਜ਼ਰੀਆਂ ਭਰੋ, ਨੌ ਤਰੀਕ ਨੂੰ ਸ਼ੋਭਾ ਯਾਤਰਾ ਦੇ ਵਿੱਚ ਹਾਜ਼ਰੀਆਂ ਭਰਨੀਆਂ, ਦਸ ਤਰੀਕ ਨੂੰ ਸ਼੍ਰੀ ਆਦਿਵਾਸੀਆਂ ਦੇ ਕੌਮੀ ਗ੍ਰੰਥ ਸ਼੍ਰੀ ਗਿਆਨ ਪ੍ਰਕਾਸ਼ ਮਹਾਰਾਜ ਦੇ ਭੋਗ ਪਾਏ ਜਾਣਗੇ। ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਨਗਰਾਂ ਨੂੰ ਰਵਾਨਗੀ ਕਰਨੀ ਹੈ। ਸੋ ਸੰਤਾਂ ਮਹਾਂਪੁਰਸ਼ਾਂ ਦਾ ਹੁਕਮ ਹੈ, ਬੇਨਤੀ ਵੀ ਹੈ ਕਿ ਭਾਈ ਸਾਰੀਆਂ ਸੰਗਤਾਂ ਸ਼ਰਧਾ ਭਾਵਨਾ ਨਾਲ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਸੋ ਆਓ ਇੱਕ ਛੋਟਾ ਜਿਹਾ ਸ਼ਬਦ ਬੋਲਾਂਗੇ, ਸਾਰੀਆਂ ਸੰਗਤਾਂ ਨੇ ਬੜੇ ਪਿਆਰ ਸਤਿਕਾਰ ਨਾਲ ਬੋਲਣਾ। ਆਓ ਸ਼ਬਦ ਉਚਾਰਨ ਕਰੀਏ। ਪਿੱਛੇ ਹੋ ਜਾਓ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸਾਰੇ ਸੰਗਤਾਂ ਨੇ ਬੋਲਣਾ, ਆਪਾਂ ਦੋ ਚਾਰ ਲਾਈਨਾਂ ਬੋਲਾਂਗੇ ਕਿਉਂਕਿ ਸੰਗਤਾਂ ਇਕੱਤਰਿਤ ਹੋ ਗਿਆ। ਸੋ ਸਮਾਂ ਬੜਾ ਹੋ ਚੁੱਕਾ ਹੈ, ਹਲੇ ਇੱਕ ਦੋ ਪਿੰਡਾਂ ਤੇ ਹੋਰ ਥਾਂ ਜਾਣਾ ਹੈ। ਸੋ ਆਓ ਸਾਰੀਆਂ ਸੰਗਤਾਂ ਨੇ ਸਾਥ ਦੇਣਾ। ਜੈ ਹੋਵੇ ਵਾਲਮੀਕ ਭਗਵਾਨ ਆਪ ਕੀ ਜੈ ਹੋਵੇ। ਜੈ ਹੋਵੇ ਜੈ ਹੋਵੇ ਭਗਵਾਨ ਆਪ ਕੀ ਜੈ ਹੋਵੇ। ਜੈ ਹੋਵੇ ਵਾਲਮੀਕ ਭਗਵਾਨ ਆਪ ਕੀ ਜੈ ਹੋਵੇ। ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ ਹੋਵੇ, ਜੈ ਹੋਵੇ ਤੇਰੀ ਜੈ। ਜਗਤ ਪਿਤਾ ਭਗਵਾਨ ਆਪ ਕੀ ਜੈ ਹੋਵੇ, ਵਾਲਮੀਕ ਭਗਵਾਨ ਆਪ ਕੀ ਜੈ ਹੋਵੇ। ਅਰਬਮ ਖਰਬਮ ਤੰਦੂ ਕਰਾ, ਅਰਬਮ ਖਰਬਮ ਤੰਦੂ ਕਰਾ। ਸਾਰੇ ਬੋਲੋ ਭਾਈ। ਉਸ ਵਿੱਚੋਂ ਬ੍ਰਹਮੰਡ ਸਾਰਾ, ਉਸ ਵਿੱਚੋਂ ਬ੍ਰਹਮੰਡ ਸਾਰਾ। ਧਰਤੀ ਦੇ ਸਮਾਨ ਆਪ ਕੀ ਜੈ ਬੋਲੇ, ਜੈ ਬੋਲੇ ਵਾਲਮੀਕ ਭਗਵਾਨ ਆਪ ਕੀ ਜੈ ਬੋਲੇ, ਜੈ ਬੋਲੇ ਵਾਲਮੀਕ ਭਗਵਾਨ
ਆਪ ਕੀ ਜੈ ਹੋਵੇ।
ਨਦੀਆਂ ਸਾਗਰ ਪਰਬਤ ਪਾਰੇ, ਨਦੀਆਂ ਸਾਗਰ ਪਰਬਤ ਪਾਰੇ, ਨਦੀਆਂ ਸਾਗਰ ਪਰਬਤ, ਨਦੀਆਂ ਸਾਗਰ ਪਰਬਤ ਪਾਰੇ, ਨਦੀਆਂ ਸਾਗਰ ਪਰਬਤ ਪਾਰੇ, ਪ੍ਰਗਟ ਕੀਆ ਆਸਮਾਨ ਆਪ ਕੀ ਜੈ ਹੋਵੇ। ਜੈ ਹੋਵੇ ਵਾਲਮੀਕ ਭਗਵਾਨ ਆਪ ਕੀ ਜੈ ਹੋਵੇ ਵਾਲਮੀਕ ਭਗਵਾਨ ਆਪ
ਜੈ ਹੋਵੇ। ਕੀ ਜੈ ਹੋਵੇ।
ਤੀਰ ਕਮਾਨ ਸੇ ਸ਼ਕਤੀ ਬਖਸ਼ੀ, ਤੀਰ ਕਮਾਨ ਸੇ ਸ਼ਕਤੀ ਬਖਸ਼ੀ,
ਤੀਰ ਕਮਾਨ ਸੇ ਸ਼ਕਤੀ ਬਖਸ਼ੀ, ਤੀਰ ਕਮਾਨ ਸੇ ਸ਼ਕਤੀ ਬਖਸ਼ੀ।
ਬਖਸ਼ ਲਾਲ ਨਿਸ਼ਾਨ ਆਪ ਕੀ ਜੈ ਹੋਵੇ, ਜੈ ਹੋਵੇ ਵਾਲਮੀਕ ਭਗਵਾਨ ਆਪ ਕੀ ਜਗਤ ਪਿਤਾ ਭਗਵਾਨ ਆਪ ਕੀ ਗੁਰੂ ਗਿਆਨਨਾਥ ਮਹਾਰਾਜ ਸੁਆਮੀ, ਗੁਰੂ ਗਿਆਨ ਨਾਥ ਮਹਾਰਾਜ ਸਭ ਦੁਨੀਆ ਕੇ ਅੰਤਰਯਾਮੀ, ਸਭ ਦੁਨੀਆ ਕੇ ਅੰਤਰਯਾਮੀ, ਬਖਸ਼ ਦਿਆ ਕਿਰਦਾਰ ਆਪ ਕੀ ਜੈ ਹੋਵੇ, ਜੈ ਹੋਵੇ ਵਾਲਮੀਕ ਭਗਵਾਨ ਆਪ ਕੀ ਜੈ, ਜੈ ਹੋਵੇ ਵਾਲਮੀਕ ਭਗਵਾਨ ਆਪ ਕੀ ਜੈ ਹੋਵੇ।
ਜੈ ਹੋਵੇ। ਜੈ ਹੋਵੇ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਜੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਗੱਦੀ ਤੇ ਵਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ ਹੋ। ਤੀਰਥ ਭਗਵਾਨ ਕੀ ਜੈ ਹੋ। ਸਰਬਤ ਸਾਧ ਸੰਗਤ ਕੀ ਜੈ ਹੋ। ਦੁਬਾਰਾ ਫਿਰ ਬੇਨਤੀ ਹੈ ਭਾਈ, ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਜੋ ਨੌ ਦਸ ਫਰਵਰੀ ਇਤਿਹਾਸਕ ਮੇਲਾ, ਜਿਹਨੂੰ ਆਪਾਂ ਵਿਜੇ ਦਿਵਸ ਵੀ ਕਹਿੰਦੇ ਹਾਂ, ਜੇਲ੍ਹ ਯਾਤਰਾ ਵੀ ਕਹਿੰਦੇ ਹਾਂ, ਕਿਉਂਕਿ ਸਤਿਗੁਰਾਂ ਨੇ ਸਾਡੀ ਕੌਮ ਵਾਸਤੇ, ਆਦਿਵਾਸੀਆਂ ਦੀ ਕੌਮ ਵਾਸਤੇ ਇਕਿਆਸੀ ਦਿਨ ਜੇਲ੍ਹ ਕੱਟੀ ਹੈ। ਉਸ ਉਪਰੰਤ ਨੌ ਦਸ ਫਰਵਰੀ ਨੂੰ ਆਜ਼ਾਦ ਹੋਏ, ਤੀਰਥ ਆਜ਼ਾਦ ਕਰਾ ਕੇ। ਸੋ ਇਸ ਮੇਲੇ ਨੂੰ ਮੁੱਖ ਰੱਖਦਿਆਂ ਨੌ ਦਸ ਫਰਵਰੀ ਨੂੰ ਹਰ ਸਾਲ ਇਹ ਮੇਲਾ ਮਨਾਇਆ ਜਾਂਦਾ। ਸੋ ਸਭ ਸਾਰੀਆਂ ਬੇਨਤ ਸੰਗਤਾਂ ਨੂੰ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਨੇ ਅੱਠ ਤਰੀਕ ਸ਼ਾਮ ਨੂੰ ਦਰਬਾਰ ਤੇ ਪਹੁੰਚਣਾ, ਨੌ ਤਰੀਕ ਗਿਆਰਾਂ ਵਜੇ ਸ਼ੋਭਾ ਯਾਤਰਾ ਆਰੰਭ ਹੋਏਗੀ, ਦਸ ਤਰੀਕ ਨੂੰ ਸ਼੍ਰੀ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਦੇ ਭੋਗ ਪਾਏ ਜਾਣਗੇ। ਸੋ ਸਭ ਸੰਗਤਾਂ ਨੇ ਆਪਣੇ ਘਰਾਂ ਦੇ ਕੰਮਕਾਰ ਨਿਬੇੜ ਕੇ ਦੋ ਤਿੰਨ ਦਿਨ ਹਾਜ਼ਰੀਆਂ ਭਰਨੀਆਂ। ਇਹ ਨਹੀਂ ਕਹਿਣਾ ਕਿ ਨੌ ਨੂੰ ਅਸੀਂ ਜਾ ਰਹੇ ਹਾਂ ਜੀ, ਕਿਉਂਕਿ ਰਾਤ ਨੂੰ ਦੀਵਾਨ ਲੱਗਣੇ ਆ, ਸੰਤਾਂ ਮਹਾਂਪੁਰਸ਼ਾਂ ਨੇ ਆਪਣੇ ਪ੍ਰਵਚਨ ਕਰਨੇ ਆ। ਦਿੱਲੀ ਤੋਂ ਸੰਤ ਹੋਰ ਵੀ ਸਾਧੂ ਸਮਾਜ ਬਹੁਤ ਆ ਰਿਹਾ, ਜਿਨ੍ਹਾਂ ਦੇ ਆਪਾਂ ਨੌ ਰਾਤ ਨੂੰ ਦਰਸ਼ਨ ਕਰਨੇ ਆ, ਪ੍ਰਵਚਨ ਸੁਣਨੇ ਆ। ਖੁਦ ਸਤਿਗੁਰ ਆਪ ਵੀ ਪ੍ਰਵਚਨ ਕਰਨਗੇ, ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇਣਗੇ। ਦਸ ਤਰੀਕ ਨੂੰ ਸ਼੍ਰੀ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਦੇ ਗਿਆਰਾਂ ਵਜੇ ਭੋਗ ਪਾਏ ਜਾਣਗੇ।
ਥੋੜੀ ਪਾਇਓ। ਬਸ ਬਾਈ ਬਸ।
ਫਿਰ ਸਾਰੀਆਂ ਸੰਗਤਾਂ ਨੇ ਆਪਣੇ ਆਪਣੇ ਘਰਾਂ ਨੂੰ ਰਵਾਨਾ ਕਰਨੀ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸੋ ਆਪ ਜੀ ਬਹੁਤ ਵਡਭਾਗੀ ਹੋ ਜੋ ਸੰਗਤਾਂ ਸਤਿਗੁਰਾਂ ਦਰਸ਼ਨ ਕਰ ਰਹੇ ਆ। ਐਸੇ ਤਰ੍ਹਾਂ ਇੱਕ ਹੋਰ ਬੇਨਤੀ ਆ ਕਿ ਸਾਨੂੰ ਪਤਾ ਲੱਗਾ ਕਿ ਦੋ ਦੋ ਚਾਰ ਮੈਂਬਰਾਂ ਨੇ ਹੀ ਨਾਮ ਸ਼ਬਦ ਲਿਆ। ਜਿਨ੍ਹਾਂ ਨੇ ਨਾਮ ਸ਼ਬਦ ਲਿਆ ਉਹ ਬਹੁਤ ਵਡਭਾਗੀ ਆ। ਤੇ ਹੋਰ ਵੀ ਜਿੰਨੇ ਮੇਰੇ ਵੀਰ ਬੈਠੇ ਆ, ਜੋ ਦਰਬਾਰ ਨਾਲ ਵੀ ਜੁੜੇ ਹੋਏ ਆ, ਮੇਰੀਆਂ ਭੈਣਾਂ ਬੈਠੀਆਂ ਆ, ਸਾਰਿਆਂ ਨੂੰ ਬੇਨਤੀ ਹੈ ਭਾਈ ਗੁਰੂ ਵਾਲੇ ਬਣੋ। ਮਹਾਰਾਜ ਨੇ ਅੱਗੇ ਪ੍ਰਵਚਨ ਕੀਤਾ, ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਗੁਰੂ ਤੋਂ ਬਗੈਰ ਆਪਣਾ ਕਿਸੇ ਨੇ ਪੱਲਾ ਨਹੀਂ ਫੜਨਾ। ਇਸ ਕਰਕੇ ਜਿਸ ਤਰ੍ਹਾਂ ਹੋਰ ਅਸੀਂ ਜਗ੍ਹਾਵਾਂ ਤੇ ਜਾ ਕੇ ਮੱਥਾ ਟੇਕਦੇ ਆ, ਗੁਰੂ ਵਾਲੇ ਬਣੋ। ਆਪਣੇ ਗੁਰੂ ਸਾਖਸ਼ਾਤ ਬੈਠੇ ਆ, ਇਹਨਾਂ ਕੋਲੋਂ ਸ਼ਬਦ ਲਓ, ਸ਼ਬਦ ਲੈ ਕੇ ਗੁਰੂ ਵਾਲੇ ਬਣੋ। ਆਓ ਸਾਰੇ ਇੱਕ ਜੈਕਾਰਾ ਲਾਈਏ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ, ਸ਼੍ਰੀ ਸ਼੍ਰੀ ਅਕਸ਼ਰ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ, ਤੇਜੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਮਹਾਰਾਜ ਕੀ, ਗੱਦੀ ਤੇ ਵਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ, ਸਰਬਤ ਸਾਧ ਸੰਗਤ ਕੀ ਜੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਜੋ ਮੇਲਾ ਨੌ ਦਸ ਫਰਵਰੀ ਦਾ ਮਨਾਇਆ ਜਾਂਦਾ ਹੈ, ਵਾਲਮੀਕ ਤੀਰਥ ਗਿਆਨ ਆਸ਼ਰਮ ਅੰਮ੍ਰਿਤਸਰ ਵਿਖੇ ਇਹ ਮੇਲਾ ਮਨਾਇਆ ਜਾਂਦਾ ਹੈ। ਸਾਰੀਆਂ ਸੰਗਤਾਂ ਨੇ ਇਸ ਮੇਲੇ ਵਿੱਚ ਹਾਜ਼ਰੀਆਂ ਭਰਨੀਆਂ ਹਨ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਇੱਕ ਬਹੁਤ ਹੀ ਖੁਸ਼ੀ ਦੀ ਅਤੇ ਵਧਾਈ ਦੀ ਗੱਲ ਹੈ, ਕਿਉਂਕਿ ਭਾਈ ਦਾਨ ਕਰਨਾ ਬਹੁਤ ਹੀ ਮੁਸ਼ਕਿਲ ਹੈ। ਦਾਨ ਅੱਜ ਦੇ ਜ਼ਮਾਨੇ ਦੇ ਵਿੱਚ ਕੋਈ ਕੋਈ ਦਾਨ ਕਰਦਾ ਹੈ, ਦਾਨ ਕਰਨਾ ਬਹੁਤ ਮੁਸ਼ਕਿਲ ਹੈ। ਸੋ ਆਪ ਜਿੰਨੀਆਂ ਸੰਗਤਾਂ ਨਥਾਣਾ ਪਿੰਡ ਦੀਆਂ ਬਹੁਤ ਹੀ ਵਡਭਾਗੀ ਹੋ, ਕਿਉਂਕਿ ਅੱਜ ਸਾਰੀਆਂ ਸੰਗਤਾਂ ਉਸ ਗੁਰਸਿੱਖ ਦੀਆਂ ਸੁੱਖ ਦੇ ਦਰਸ਼ਨ ਕਰ ਰਹੀਆਂ ਜਿਨ੍ਹਾਂ ਨੇ ਇਸ ਮੰਦਿਰ ਨੂੰ ਇਹ ਜਗ੍ਹਾ ਦਿੱਤੀ ਹੈ, ਇਹ ਜਗ੍ਹਾ ਦਾਨ ਕੀਤੀ ਹੈ। ਸਰਦਾਰ ਬਲਬੀਰ ਸਿੰਘ ਜੀ, ਬਾਪੂ ਬਲਬੀਰ ਸਿੰਘ ਜੀ ਜੋ ਕੁਰਸੀ ਤੇ ਬੈਠੇ ਆਪ ਦਰਸ਼ਨ ਕਰ ਰਹੇ ਹੋ, ਇਹ ਵੀ ਬਹੁਤ ਵਡਭਾਗੀ ਹੋ। ਇਹ ਵੀ ਇੱਕ ਸੰਤ ਹਨ ਜਿਨ੍ਹਾਂ ਨੇ ਇੰਨੀ ਜਗ੍ਹਾ ਦਾਨ ਕਰਕੇ ਆਪਣੇ ਪਰਿਵਾਰ ਤੇ ਅਤੇ ਇਸ ਕੌਮ ਤੇ ਕਿਰਪਾ ਕੀਤੀ ਹੈ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਔਰ ਆਓ ਸਾਰੇ ਜੈਕਾਰਾ ਲਾਈਏ। ਜੋ ਬੋਲੇ ਸੋ ਨਿਰਭੈ ਸ਼੍ਰੀ ਸ਼੍ਰੀ ਅਕਸ਼ਰ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਸਰਬਤ ਸਾਧ ਸੰਗਤ ਕੀ
ਸਤਿਗੁਰਾਂ ਨੇ ਸਰੋਪਾ ਪਾਇਆ ਗੁਰੂ ਜੀ ਨੇ।
ਜੈ ਜੈਕਾਰ, ਜੈ ਜੈਕਾਰ। ਪਾ ਦੋ ਹੁਣ, ਪਾ ਦੋ, ਪਾ ਦੋ।
ਆਜੋ ਜੀ, ਆਜੋ।